ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਛੱਬੀ ਇਕੱਤੇ ਵੀਹ ਸੌ ਸਤਾਰਾਂ ਬਿਕਰਮੀ ਮਹਿੰਦਰ ਸਿੰਘ ਦੇ ਘਰ, ਪਿੰਡ ਬਾਠ, ਜ਼ਿਲ੍ਹਾ ਅੰਮ੍ਰਿਤਸਰ। ਆਵਾਜ਼ ਨਹੀਂ ਆਉਂਦੀ। ਜਗਤ ਵਿਕਾਰਾਂ ਗਹਿਰਾ ਸਾਗਰ, ਕੂੜੀ ਕਿਰਿਆ ਤਾਲ ਵਜਾਇਂਦਾ। ਨਿਰਮਲ ਕਰਮ ਕਰੇ ਉਜਾਗਰ, ਜਿਸ ਸਿਰ ਆਪਣਾ ਹੱਥ ਟਿਕਾਇਂਦਾ। ਦੇਵੇ ਨਾਮ ਰਤੀ ਰਤਨਾਗਰ, ਰਤੀ ਰਤਨਾਗਰ ਲੇਖੇ ਪਾਇਂਦਾ। ਸਾਚੇ ਨਾਮ ਕਰੇ ਸੁਦਾਗਰ, ਸਾਚਾ ਵਣਜ ਇੱਕ ਕਰਾਇਂਦਾ। ਭਾਗ ਲਗਾਏ ਕਾਇਆ ਗਾਗਰ, ਅੰਮ੍ਰਿਤ ਆਤਮ ਧਾਰ ਚੁਆਇਂਦਾ। ਗਰੀਬ ਨਿਮਾਣਿਆ ਦੇਵੇ ਆਦਰ, ਜੁਗ ਜੁਗ ਹਰ ਜਨ ਹਰ ਹਰ ਵੇਖ ਵਖਾਇਂਦਾ। ਕਰੇ ਖੇਲ ਹਰ ਕਰਤਾ ਕਾਦਰ, ਬੇਐਬ ਰੂਪ ਪ੍ਰਗਟਾਇਂਦਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਕਲ ਜੁਗ ਨਾਤਾ ਤੋੜੇ ਕੂੜੋ ਕੂੜ, ਏਕਾ ਬਖਸ਼ੇ ਚਰਨ ਧੂੜ। ਚਰਨ ਚਰਨੋਦਕ ਮਸਤਕ ਤਿਲਕ ਇੱਕ ਲਗਾਇਂਦਾ। ਚਰਨ ਧੂੜੀ ਸਾਚੀ ਵਸਤ, ਅਨਮੋਲ ਗੁਰਸਿੱਖ ਹਰਿ ਹਰਿ ਝੋਲੀ ਪਾਇਂਦਾ। ਸਦਾ ਸੁਹੇਲਾ ਵਸੇ ਕੋਲ, ਵਿਛੜ ਕਦੇ ਨਾ ਜਾਇਂਦਾ। ਪੂਰਾ ਕਰੇ ਕੀਤਾ ਕੌਲ, ਕਵਲ ਆਪਣਾ ਆਪ ਉਲਟਾਇਂਦਾ। ਦੇਵੇ ਵਡਿਆਈ ਉੱਪਰ ਧੌਲ, ਧਰਨੀ ਧਰਤ ਧਵਲ ਸੁਹਾਇਂਦਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਕਰੇ ਖੇਲ ਸਾਚਾ ਹਰ, ਹਰ ਹਰ ਆਪਣਾ ਰੂਪ ਪ੍ਰਗਟਾਇਂਦਾ।
ਕਾਇਆ ਕੂੜਾ ਜਗਤ ਨਾਤਾ, ਸੱਚ ਸੋਚਣਾ ਕੋਇ ਦਰੜਾਈਆ। ਚਾਰੋ ਕੁੰਟ ਅੰਧੇਰੀ ਰਾਤਾ, ਨਿਰਗੁਣ ਰੂਪ ਨਾ ਕੋਇ ਦਰਸਾਈਆ। ਗਰੀਬ ਨਿਮਾਣਿਆ ਪੁੱਛੇ ਨਾ ਕੋਈ ਵਾਤਾਂ, ਗ੍ਰਹਿ ਮੰਦਰ ਅੰਦਰ ਡੂੰਘੀ ਕੰਦਰ, ਪੰਜ ਤੱਤ ਕਰੇ ਲੜਾਈਆ। ਮਾਇਆ ਮਮਤਾ ਫਿਰੇ ਨਾਲ ਕਮਜਾਤਾਂ, ਜਗਤ ਦੁਹਾਗਣ ਦੇਵੇ ਦੁਹਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲੇ ਕਾਰ। ਦੀਨਾ ਨਾਥ ਦਰਦ ਦੁੱਖ ਪੈ ਭੰਜਣਾ, ਹਰ ਜਨ ਪਾਵੇ ਨੇਤਰ ਅੰਜਣਾ। ਅੰਗਿਆਨ ਅੰਧੇਰ ਦੇ ਮਟਾਈਆ, ਅੰਗਿਆਨ ਅੰਧੇਰਾ ਦੇਵੇ ਕਟ। ਏਕਾ ਮੰਤਰ ਨਾਮ ਦਰੜਾਇਂਦਾ, ਦੁਈ ਦਵੈਤੀ ਮੇਟੇ ਫਟ। ਏਕਾ ਨਿਰਗੁਣ ਰੰਗ ਰੰਗਾਇਂਦਾ, ਸਾਚੀ ਵਸਤ ਵਖਾਵੇ ਸਾਚੇ ਹਟ। ਜਗਤ ਦਵਾਰ ਨਾ ਕੋਈ ਫਰਾਇਂਦਾ, ਦੇਵਨਹਾਰ ਬ੍ਰਹਮ ਮਤ, ਤਤਵ ਤਤ ਏਕ ਸਮਝਾਇਂਦਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਗ੍ਰਹਿ ਮੰਦਰ ਵੇਖੇ ਆਪੇ ਵੜ, ਲੇਖਾ ਲੇਖੇ ਆਪੇ ਪਾਇਂਦਾ। ਪੰਜ ਤਤ ਜਗਤ ਬੰਧਣਾ, ਅਪ ਤੇਜ ਵਾਏ ਪ੍ਰਿਥਮੀ ਕਾਸ਼ ਖੇਲ ਖਲਾਇਂਦਾ। ਤ੍ਰੈ ਗੁਣ ਮਾਇਆ ਬਧਾ ਤੰਦਣਾ, ਮਨ ਮਤ ਬੁੱਧ ਵੇਸ ਵਟਾਇਂਦਾ। ਗੁਰਮੁਖ ਵਿਰਲਾ ਜਾਣੇ ਪਰਮਾਨੰਦਣਾ, ਜੇ ਜਨ ਆਤਮ ਅੰਤਰ ਮੇਲ ਮਲਾਇਂਦਾ। ਤੁਨ ਅਨਾਦੀ ਨਾਦ ਗਾਏ ਸੁਹਾਗੀ ਛੰਦਣਾ, ਅਜਪਾ ਜਾਪ ਆਪ ਕਰਾਇਂਦਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਲੇਖਾ ਜਾਣੇ ਵੱਡ ਪ੍ਰਤਾਪ, ਮੇਟਨ ਹਾਰਾ ਤੀਨੋ ਤਾਪ। ਜਗਤ ਸੰਤਾਪ ਆਪ ਗਵਾਇਂਦਾ, ਜਗਤ ਸੰਤਾਪ ਮਿਟੇ ਦੁੱਖ, ਕਾਇਆ ਰੋਗ ਰਹੇ ਨਾ ਰਾਈਆ। ਉਜਲ ਕਰੇ ਭਗਤ ਮੁਖ, ਮੁਖ ਮੁਖੜਾ ਆਪ ਸਲਾਹੀਆ। ਸਫਲ ਕਰੇ ਮਾਤ ਕੁਖ, ਜੇ ਜਨ ਬਖਸ਼ੇ ਸੱਚ ਸ਼ਰਨਾਈਆ। ਇੱਕ ਲੱਖ ਅੱਸੀ ਹਜ਼ਾਰ ਅੰਦਰ ਬਏ ਨਾ ਕੋਈ ਲੁਕ। ਪਸ਼ੂ ਪ੍ਰੇਤ ਭੂਤ ਚੱਕਰ ਜਿਨ ਖਬੀਸ ਦੇ ਖਪਾਈਆ। ਸੈਦਾ ਮੁੱਲਾ ਸ਼ੇਖ ਪੀਰ ਮਸ਼ੈਕ ਕੋਈ ਨਾ ਮਾਰੇ ਆਏ ਚੱਕਰ, ਦਰ ਦੁਆਰੇ ਦੇ ਦੁਰਕਾਈਆ। ਮੜੀ ਮਸਾਣਾ ਲਾਏ ਸਥਰ, ਸ਼ਬਦ ਖੰਡਾ ਇੱਕ ਚਮਕਾਈਆ। ਕੂੜੀ ਕਿਰਿਆ ਭਵੇਂ ਵਖਰ, ਸਾਚੀ ਵਸਤ ਅਮੋਲਕ, ਏਕਾ ਨਾਮ ਝੋਲੀ ਪਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਗਰੀਬ ਨਿਮਾਣੇ ਜਾਏ ਤਰ। ਤਾਰਨ ਹਾਰਾ ਇੱਕ ਸੱਚਾ ਸਾਹਿਬ ਜਾਈਆ, ਸੱਚਾ ਸ਼ਹਿਨਸ਼ਾਹੀਆ। ਤਾਰਨ ਹਾਰਾ ਆ ਗਿਆ, ਨਿਰਗੁਣ ਜੋਤੀ ਜਾਮਾ ਧਾਰ। ਗਰੀਬ ਨਿਮਾਣੇ ਗਲੇ ਲਗਾ ਲਿਆ, ਹਰਖ ਸੋਗ ਤੋਂ ਵਸਿਆ ਬਾਹਰ। ਊਚ ਨੀਚ ਨਾ ਕੋਈ ਜਨਾਰਿਆ, ਏਕਾ ਸ਼ਰਨ ਬਖਸ਼ੋ ਸੱਚੀ ਸਰਕਾਰ। ਅੰਮ੍ਰਿਤ ਜਾਮ ਪਿਆਲਾ ਸਾਚੀ ਮੱਧ ਆਪ ਪਿਆਰਿਆ। ਅੱਠੇ ਪਹਿਰ ਰਹੇ ਖੁਮਾਰ, ਬ੍ਰਹਮਨਾਦ ਇੱਕ ਵਿਚਾਰਿਆ, ਸਦ ਵਜਦੀ ਰਹੇ ਸਤਾਰ। ਲੱਖ ਚੁਰਾਸੀ ਵਿੱਚੋਂ ਕੱਢ ਹਰ ਸੰਗਤ ਮੇਲ ਮਿਲਾ ਲਿਆ, ਨਾਤਾ ਤੋੜ ਸਰਬ ਸੰਸਾਰ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਬਖਸ਼ਿਸ਼ ਬਖਸ਼ੇ ਇੱਕ ਇਕੱਲਾ ਬਖਸ਼ਣਹਾਰ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਬਖਸ਼ਿਸ਼ ਬਖਸ਼ੇ ਇੱਕ ਇਕੱਲਾ ਬਖਸ਼ਣਹਾਰ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।